ਅੱਜ ਕਹਿ ਸਕਦੇ ਆ ਅਧਾਰ ਕਾਰਡ ਲਿਆਓ, ਸ਼ਰਮੇ ਤੋਂ ਟਰੈਕਟਰ ਲੈ ਜਾਓ।
ਲੈ ਜਾਓ। ਆ 35 ਤੇ ਵੀ ਇਹੀ ਆ ਕੰਮ, ਤੇ ਵੀ ਇਹੀ ਆ, ਤੇ ਫਾਰਮ 60 19 ਮਾਡਲ ਤੇ ਵੀ ਇਹੀ ਆ। ਆਹ ਟਰੈਕਟਰ ਨੂੰ ਦਿਖਾ ਯਾਰ, model ਹੀ 11 ਟਰੈਕਟਰ, ਕੋਕਾ ਪੀਸ ਟਰੈਕਟਰ ਆ, ਰੁਪਈਏ ਦਾ ਰੁਪਈਆ ਕਹਿੰਦੇ ਜਿਹਨੂੰ, ਉਹ ਆ ਇਹ।
DI 35 ਦਾ।
ਇਹਦੇ ਨਾਲ ਹੀ ਚਾਹ ਬੱਬੂ ਜਿੰਨਾ ਮਰਜ਼ੀ ਢਾ ਦੀ ਚੋਂ ਤਾਂ।
ਸਹੀ ਗੱਲ ਆ ਬਈ।
ਤੇ ਕੋਈ 35 ਵਾਲਾ ਸੋਨਾਲੀਕਾ ਦੇਵੇ ਕੋਈ ਇੰਨੇ ਦਾ।
ਠੀਕ ਆ।
ਕਮਲਾ ਹੋਇਆ ਯਾਰ ਤੂੰ, ਵੀਡੀਓ ਕਿਹਦੇ ਬਣਾਉਣਾ?
ਸ਼ਰਮੇ ਦੀ, ਤਲਵੰਡੀ ਵਾਲੇ ਦੀ।
ਜਾਇਜ਼ ਗੱਲ ਕਰ।
ਸਾਡੇ ਦਾ
ਨਾ, ਜਾਇਜ਼ ਗੱਲ ਕਰ।
40 ਉੱਡ ਗਿਆ।
ਉੱਡੀ ਜਾਵੇ ਫਿਰ, ਅਗਲਾ ਹੋ ਗਿਆ ਤੂੰ। ਚਾਹ ਚੱਕ ਲੈ, ਪੀ ਲੈ ਭਰਾਵਾ, ਚਾਹ ਪੀ ਲੈ।
380 ਦਾ ਗਿਆ ਮੈਂ। ਪੀ ਲੈਣੇ ਦਾ।
ਕੱਪੜੇ ਨਹੀਂ ਲਾਹੁਣੇ ਇਹਨਾਂ ਦੇ ਭਰਾਵਾਂ ਦੇ।
ਦੱਸ ਫਿਰ, ਜੈਸ ਨੂੰ ਵਾਲਾ ਦੱਸ ਦੇ।
395 ਡਿਮਾਂਡ ਲਾ, ਚਾ ਕੀ ਲਾਉਣਾ ਇਹਦਾ ਤੂੰ ਹੁਣ?
70 ਦਾ।
ਕਮਾਲ ਕਰੀ ਜਾਣਾ ਬੱਬੂ ਯਾਰ, ਤੂੰ ਸ਼ਰਮੇ ਦੀ ਵੀਡੀਓ ਬਣਾਈ ਨਾ, ਕਿਉਂ ਬੇਇੱਜ਼ਤੀ ਕਰਾ ਰਿਹਾ ਕਿ ਮੇਰੀ ਯਾਰ?
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸ਼ਰਮੇ ਕੋਲੇ ਪਹੁੰਚਿਆ ਗਿਆ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਅੱਜ ਨਵੇਂ ਡਿਸਕਾਊਂਟਾਂ ਦੇ ਨਾਲ ਨਵੇਂ ਟਰੈਕਟਰ ਨੇਗੇ। ਸਤਿ ਸ਼੍ਰੀ ਅਕਾਲ ਬਾਈ ਸ਼ਰਮੇ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬੱਬੂ?
ਵਧੀਆ ਬਾਈ ਜੀ।
ਹੋ ਠੀਕ ਹੋ?
ਵਧੀਆ ਵਧੀਆ ਬਾਈ ਜੀ।
ਬਹੁਤ ਵਧੀਆ। ਹੋਰ ਟਰੈਕਟਰ ਆਪਣੇ ਕੋਲ ਹੈਗਾ 18 20 ਆਪਦੇ ਟਰੈਕਟਰ ਆ ਸਾਰੇ।
ਕਿੰਨੇ ਟਰੈਕਟਰ ਦਿਖਾਵਾਂਗੇ ਬਾਈ ਜੀ ਅੱਜ ਆਪਾਂ? ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ,
ਕਾਪੀ ਕਾਗਜ਼ਾਂ ਦੀ ਬਾਈ ਜੀ ਤਸੱਲੀ ਹੈਗੀ ਪੂਰੀ?
ਤਸੱਲੀ ਨਹੀਂ ਹੈਗੀ, ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਆ। ਲੈ ਮਿੱਤਰੋ, ਇਹ ਆ ਬਾਈ ਦੀ ਜ਼ਿੰਮੇਵਾਰੀ। ਬਾਕੀ ਗਾਰੰਟੀ ਵਾਲੇ ਟਰੈਕਟਰ ਹੁੰਦੇ ਨੇ ਕਿ ਬਾਈ ਕਹਿੰਦਾ ਨਾ ਰੇਟ ਨਾ ਦੇਖ।
ਕਾਗਜ਼ਾਂ ਦੇ ਵਿੱਚ ਯਾਰ ਕਮੀ ਹੋਵੇ, ਟਰੈਕਟਰ 'ਚ ਕਮੀ ਹੋਵੇ, ਕਿਸੇ ਚੀਜ਼ 'ਚ ਕਮੀ ਹੋਵੇ, ਟਰੈਕਟਰ ਛੱਡ ਜਿਓ, ਪੈਸੇ ਲੈ ਜਿਓ।
ਠੀਕ ਹੈ ਜੀ, ਠੀਕ ਆ ਬਾਈ ਜੀ।
ਇੱਕ ਗੱਲ ਹੋਰ ਆ ਬੱਬੂ, ਜੋ ਵੀਡੀਓ 'ਚ ਕਹਿਤਾ, ਜੇ ਇੱਕ ਵੀ ਲਫ਼ਜ਼ ਮੂੰਹੋਂ ਕਿਹਾ ਗਲਤ ਹੋਇਆ, ਆਪਾਂ ਦੇਣਦਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ ਜੀ। ਟਾਇਰ ਬਾਈ ਨੇ 80 ਪੈਸੇ ਕਿਹਾ ਤਾਂ 85 ਪੈਸੇ ਹੋਣਗੇ ਨਾ ਬਾਈ, ਜਿਵੇਂ ਆਪਾਂ ਕਹਿ ਦਈਏ।
ਬਿਲਕੁਲ ਬਿਲਕੁਲ ਬਿਲਕੁਲ,
ਠੀਕ ਹੈ, ਜੇ ਇੰਜਨ ਬਾਈ ਕਹਿ ਲਈਏ ਆਪਾਂ 98 ਪੈਸੇ ਤਾਂ 100% ਹੋਊਗਾ ਨਾ ਬਾਈ।
ਜਮਾ ਵੀਰੇ ਜਮਾ।
ਠੀਕ ਹੈ ਬਾਈ ਜੀ, ਇਹ ਤੋਂ ਸ਼ੁਰੂ ਕਰ ਫਿਰ।
ਜਦੋਂ ਆਪਾਂ ਪੰਜਾਬੀ 'ਚ ਗੱਲ ਇਹੀ ਕਹਿਤੀ ਯਾਰ, ਟਰੈਕਟਰ ਨਾ ਪਸੰਦ ਹੋਇਆ, ਕਾਪੀ ਕਾਗਜ਼ਾਂ 'ਚ ਕੋਈ ਇੱਕੀ ਨੁੱਕੀ ਹੋਈ, ਪੈਸੇ ਲੈ ਜਾਓ, ਟਰੈਕਟਰ ਛੱਡ ਜਾਓ ਯਾਰ, ਟਰੈਕਟਰ ਚੇਂਜ ਕਰਕੇ ਲੈ ਜਾਓ।
ਠੀਕ ਹੈ ਜੀ, ਨੁਕਸ ਹੋਏ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੋਰ ਦੱਸੋ, ਕਿੱਡੀ ਗੱਲ ਆ ਇਹ?
ਕਿੱਥੋਂ ਸ਼ੁਰੂ ਕਰਾਂਗੇ ਬਾਈ ਜੀ ਆਪਾਂ?
ਜਿੱਥੇ ਮਰਜ਼ੀ ਆ, ਸਾਰੇ ਮਿੱਤਰਾਂ ਦੀ ਆ।
ਲੈ ਮਿੱਤਰੋ, ਪਹਿਲਾਂ ਇਹ ਤੋਂ ਫਾਰਮ ਟਰੈਕ ਤੋਂ ਸ਼ੁਰੂ ਕਰਦੇ ਆ, 6055 ਸੁਪਰ ਮੈਕਸ ਵਾਲ ਤੋਂ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
15 ਮਾਡਲ ਆ ਬੱਬੂ, ਪਿਛਲੇ ਟਾਇਰ ਹੈਗੇ ਜੀ 80 ਤੋਂ 85 ਪੈਸੇ, ਸਾਰਾ ਓਰੀਜਨਲ ਆ ਬੈਂਪਰ ਨੂੰ ਛੱਡ ਕੇ।
ਠੀਕ ਹੈ, ਹਾਈ ਸਪੀਡ 2200 RPM ਵਾਲਾ ਨਾ ਬਾਈ ਜੀ।
ਹਾਂ, ਤੇ ਸਾਈਡ ਗੇਅਰ ਆ, 2 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਕੋਕਾ ਪੀਸ ਟਰੈਕਟਰ ਆ।
ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ,
4,60,000 ਡਿਮਾਂਡ ਬੱਬੂ।
ਓਕੇ ਜੀ।
ਹਾਂਜੀ, ਜਿੰਨੇ ਤੂੰ ਕਹਿ ਦੇ।
ਦੇਣਾ ਕਿੰਨੇ ਦਾ? 30 ਦਾ।
ਟਰੈਕਟਰ ਦੇਵਾਂਗੇ 4.25 ਲੱਖ ਦਾ, ਮੌਕੇ ਤੇ ਮਾਨ ਸਨਮਾਨ ਹੋਰ ਕਰ।
ਲੈ ਮਿੱਤਰੋ, ਲੈ ਮਿੱਤਰੋ, ਅੱਗੇ ਆ ਗਿਆ 9500 ਮੈਸੀ। ਮੌਕਾ ਸਾਹਮਣੇ ਬਈ ਅੱਜ ਦਾ, ਜਿਵੇਂ ਆਪਾਂ ਕਹਿ ਲਈਏ।
ਬਿਲਕੁਲ ਬਿਲਕੁਲ।
ਤੇ ਅਗਲਾ ਬਾਈ ਜੀ ਮੈਸੀ, ਇਹ 2020 ਮਾਡਲ, 19 ਪਲੱਸ 20। ਟਾਇਰ ਰਹਿਣਗੇ ਬਈ ਸਰ ਮੈਨੂੰ।
19 ਮਾਡਲ ਆ, 20 ਦੀ ਆਰਸੀ।
ਠੀਕ ਹੈ ਜੀ,
ਮੂਹਰਲੇ ਟਾਇਰ ਹੈਗੇ ਬਾਈ 70 ਪੈਸੇ, ਪਿਛਲੇ ਹੈਗੇ ਆ 80 85 ਪੈਸੇ ਟਾਇਰ।
ਠੀਕ ਹੈ ਬਾਈ ਜੀ। ਆਲੂਆਂ ਦੀ ਖੇਤੀ ਨੂੰ ਬੈਸਟ ਮੰਨਿਆ ਗਿਆ ਨਾ ਬਈ ਇਹ ਟਰੈਕਟਰ।
ਸਭ ਤੋਂ ਕਾਮਯਾਬ ਟਰੈਕਟਰ ਇਹ ਹੈ।
ਠੀਕ ਹੈ ਬਈ, ਇਹੋ ਜਿਹੀ ਕੀ ਖਾਸੀਅਤ ਹੁੰਦੀ ਹੈ ਬਈ ਸਰ ਇਹ 'ਚ ਜੇ ਗੱਲਬਾਤ ਕਰੀਏ?
ਇਹ ਬਾਈ ਤੇਲ ਦਾ ਖਰਚਾ ਬਹੁਤ ਘੱਟ ਹੁੰਦਾ ਯਾਰ, ਜ਼ੋਰ ਜ਼ਾਰ ਬਹੁਤ ਵਧੀਆ ਮਾਰਦਾ ਹਨਾ, ਤੇ ਬਾਕੀ ਤੋੜ ਭੱਜ ਨਹੀਂ ਹੈਗੀ ਇਹਦੀ, ਤੇ ਕੰਪੈਸਿਟੀ
ਠੀਕ ਹੈ, ਮਸ਼ੀਨ ਨੂੰ ਵਧੀਆ ਚੱਕ ਲੈਂਦਾ। ਠੀਕ ਹੈ ਜੀ,
ਪੀਟੋ ਕਪੈਸਿਟੀ ਵਧੀਆ ਹੁੰਦੀ ਹੈ ਇਹਦੀ।
ਠੀਕ ਹੈ ਜੀ।
ਤੇ ਲਿਫਟ ਕਪੈਸਿਟੀ ਵੀ ਚੰਗੀ ਹੁੰਦੀ ਹੈ।
ਠੀਕ ਆ ਬਾਈ ਜੀ।
ਹਾਂਜੀ।
ਮਤਲਬ ਜ਼ੋਰ ਪੱਖੋਂ ਮਾੜਾ ਨਹੀਂ ਹੈਗਾ ਇਹ ਟਰੈਕਟਰ।
ਮਤਲਬ ਬਾਈ ਜ਼ੋਰ ਪੱਖੋਂ ਵੀ, ਬਾਕੀ ਖਰਚਾ ਨਹੀਂ ਹੈਗਾ ਬਾਈ ਇਹਦਾ, ਕਿ ਮਤਲਬ ਰਿਪੇਅਰ ਵੀ ਜਮੀ ਨਹੀਂ ਹੈਗੀ ਰਿਪੇਅਰ ਤਾਂ ਬਾਈ।
ਠੀਕ ਆ ਬਾਈ ਜੀ। ਰੇਟ ਬਾਈ ਇਹਦਾ?
ਰੇਟ ਮੂਹਰੇ ਲਿਖਿਆ, ਦੇਖ ਲਓ।
4,95,000 ਰੁਪਇਆ।
ਅੜਾ ਦੇ ਕੀ ਦਾ।
75 ਦਾ।
ਟਰੈਕਟਰ ਦੇਵਾਂ ਇੱਕੋ ਰੇਟ ਜੱਸ ਨੂੰ 4,60,000।
ਲੈ ਮਿੱਤਰੋ, ਸਿਰਫ 4 ਲੱਖ ਤੇ 60,000 ਰੁਪਏ ਦਾ।
60,000।
ਅਗਲਾ ਹੈਗਾ ਮਹਿੰਦਰਾ DI।
265। ਇਹ ਬਾਈ ਦੋ ਟਰੈਕਟਰ ਦਿਖਾਊਂਗਾ ਮੇਰੇ ਦੋਸਤ ਦੇ ਆ ਮੋਗੇ ਜ਼ਿਲ੍ਹੇ ਤੋਂ।
ਠੀਕ ਹੈ ਜੀ।
ਬਾਈ ਕੁਲਦੀਪ ਦੇ।
ਓਕੇ ਜੀ।
ਠੀਕ ਹੈ ਗੱਲ, ਇਹ 2000 ਮਾਡਲ ਆ, ਹਰਿਆਣਾ ਨੰਬਰ ਆ।
ਚੰਗੇ ਟਾਇਰ ਆ।
ਟਾਇਰ ਹੈਗਾ 85 90 ਪੈਸੇ।
ਠੀਕ ਹੈ ਜੀ।
ਮਤਲਬ ਗੁੱਡੀਅਰ ਕੰਪਨੀ, ਕੋਈ ਦੇਸੀ ਨਹੀਂ, ਗੇਅਰ ਇੰਜਨ ਦੇ ਰੁਪਈਏ ਦੇ ਰੁਪਈਏ ਆ ਬਾਈ।
ਆ ਮਗਰਾਟ ਮਗਰੂਟ ਵੀ ਵਧੀਆ ਲੱਗੇ ਹੋਏ ਨੇ ਨਾ ਬਾਈ।
ਸੌਖੇ ਘਰੋਂ ਆ ਬਾਈ, 17 ਟਰੈਕਟਰ ਆ ਜੱਟ ਕੋਲੇ।
ਠੀਕ ਹੈ ਜੀ।
ਠੀਕ ਹੈ ਗੱਲ, ਕੈਨੇਡਾ ਰਹਿੰਦੇ ਨੇ।
ਠੀਕ ਹੈ ਜੀ।
ਬਸ ਸ਼ੌਂਕੀ ਗੇੜਾ ਆ ਮਾਰ ਜਾਂਦੇ ਆ ਇੰਡੀਆ ਆ ਕੇ।
ਤੇ ਰੇਟ ਸ਼ਰਮੇ ਦਾ?
ਰੇਟ ਇਹਦਾ ਲਿਖਿਆ ਸੀ 2002 ਮਾਡਲ ਹੈ, 1,90,000 ਰੁਪਿਆ।
ਠੀਕ ਹੈ ਜੀ।
ਬਾਕੀ ਇਹਦਾ ਆਪਾਂ ਮੌਕੇ ਤੇ ਫੋਨ ਤੇ ਕਰ ਲਾਂਗੇ ਬਾਈ ਨੂੰ ਪੁੱਛ ਕੇ।
ਠੀਕ ਹੈ ਜੀ, ਵੀ ਕਿੰਨੇ ਦਾ ਹੋ ਜਾਊਗਾ।
ਠੀਕ ਹੈ ਗੱਲ, ਹੈਗਾ ਮਾਨ ਸਨਮਾਨ ਹੈਗਾ।
ਠੀਕ ਆ ਬਾਈ ਜੀ।
ਆਹ ਟਰੈਕਟਰ ਨੂੰ ਦਿਖਾ ਯਾਰ।
DI 35 ਦਾ।
model ਹੀ 11 ਟਰੈਕਟਰ, ਕੋਕਾ ਪੀ ਟਰੈਕਟਰ ਆ, ਰੁਪਈਏ ਦਾ ਰੁਪਈਆ ਕਹਿੰਦੇ ਜਿਹਨੂੰ, ਉਹ ਆ ਇਹ।
ਠੀਕ ਆ ਬਾਈ।
ਵਾ 15 16 17 ਬਰਾਬਰ ਖੜਾ ਦਿਓ ਯਾਰ ਇਹਦੇ।
ਠੀਕ ਹੈ, ਮਹਿੰਗੇ ਵਾਲੇ ਟਾਇਰ ਨੇ ਨਾ ਬਾਈ।
ਬਾਈ ਕੀ ਰੇਡੀਅਰ ਟਾਇਰ ਨੇ, ਮਤਲਬ ਦੇਸੀ ਨਹੀਂ ਹੈਗੇ, ਅਪੋਲੋ ਗੁੱਡੀਅਰ ਕੰਪਨੀ ਦੇ ਆ ਬਾਈ, ਮੂਰਲੇ ਸੀਟ ਦੇ ਬਿਲਕੁਲ ਨਵੇਂ।
ਠੀਕ ਹੈ ਜੀ। ਮਹਿੰਗੇ ਵਾਲੇ ਕਹਿ ਸਕਦੇ ਹੈਗੇ। ਠੀਕ ਆ ਬਾਈ ਜੀ।
ਠੀਕ ਹੈ ਗੱਲ।
2011 ਮਾਡਲ ਆ।
11 ਜੀ, ਪਾਵਰ ਸਟੀਅਰਿੰਗ ਆ ਬਾਈ, ਡਬਲ ਕਲੱਚ ਆ।
ਓਕੇ, ਠੀਕ ਹੈ ਜੀ।
3,10,000 ਡਿਮਾਂਡ ਆ।
ਠੀਕ ਹੈ ਜੀ।
ਇਹ ਟਰੈਕਟਰ ਵੀ ਆਪਾਂ ਫੋਨ ਤੇ ਕਰਾਂਗੇ।
ਠੀਕ ਆ ਬਾਈ ਜੀ।
ਉਸ ਤੋਂ ਬਾਅਦ ਆ ਗਿਆ ਆਹ।
ਸੋਨਾਲੀਕਾ।
ਲੈ ਇਹਦੇ ਨਾਲ ਹੀ ਚਾਹ ਬੱਬੂ, ਜਿੰਨਾ ਮਰਜ਼ੀ ਉਡਾ ਦੀਏ ਚੋਂ ਤਾਂ।
ਸਹੀ ਗੱਲ ਆ ਬਾਈ।
ਤੇ ਕੋਈ 35 ਵਾਲਾ ਸੋਨਾਲੀਕਾ ਦੇਵੇ ਕੋਈ ਇੰਨੇ ਦਾ।
ਠੀਕ ਆ, 50 ਦਾ ਦੇ ਰਹੇ ਆ ਆਪਾਂ।
ਹਾਂ, 45 ਵਾਲਾ ਸੋਨਾਲੀਕਾ ਵੀ ਨਹੀਂ ਮਿਲਣਾ।
ਇੱਕ ਗੱਲ ਹੋਰ ਆ, ਸ਼ਰਮਾ ਦੇ ਰਿਹਾ ਹੈਗਾ।
ਦੇਊਂਗਾ।
ਠੀਕ ਆ ਬਾਈ ਜੀ। 2013 ਮਾਡਲ ਆ। ਟਾਇਰ ਬਈ ਸ਼ਰਮੇ?
ਟਾਇਰ ਮੂਹਰਲੇ ਬਾਈ 80 90 ਪੈਸੇ ਆ, ਪਿਛਲੇ ਬਾਈ 75 ਕੁ ਪੈਸੇ ਆ।
ਠੀਕ ਹੈ, ਆਹ ਦੇਖੋ ਬਈ ਫਰੰਟ ਅਜੇ ਤੱਕ।
ਸਾਰਾ ਓਰੀਜਨਲ ਆ, ਕੰਪਨੀ ਦਾ ਸਟਿੱਕਰ ਲੱਗਿਆ ਬਾਈ ਹਜੇ ਵੀ। ਤੇਲ ਬ੍ਰੇਕਾਂ ਟਰੈਕਟਰ ਆ।
ਠੀਕ ਆ ਬਾਈ ਜੀ। ਓਕੇ ਜੀ।
ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, ਡਬਲ ਕਲੱਚ ਆ।
2 ਸਪੀਡ ਆ।
13 ਮਾਡਲ ਆ।
ਠੀਕ ਹੈ ਜੀ।
395 ਡਿਮਾਂਡ, ਲਾ ਚਾ ਕੀ ਲਾਉਣਾ ਇਹਦਾ ਤੂੰ ਹੁਣ।
70 ਦਾ।
ਕਮਾਲ ਕਰੀ ਨਾ ਬੱਬੂ ਯਾਰ, ਤੂੰ ਸ਼ਰਮੇ ਦੀ ਵੀਡੀਓ ਬਣਾਈ ਨਾ, ਕਿਉਂ ਬੇਇੱਜ਼ਤੀ ਕਰਾ ਰਿਹਾ ਕਿ ਮੇਰੀ ਯਾਰ?
60 ਦਾ।
ਨਹੀਂ ਯਾਰ।
ਸਾਢੇ ਦਾ।
ਮੈਂ ਕਰ ਦੇਣਾ ਬਾਈ, ਇਹ ਨਹੀਂ ਲੋਟ ਆਉਂਦਾ ਤੁਹਾਡੇ। ਇੱਕੋ ਰੇਟ ਜੈਸੀ ਜਾਂ ਨੋ, ਐਦੂ ਨਾ ਘਟਾਇਓ। 3,35,000। 35, 60,000 ਉੱਡ ਗਏ।
3,35,000 ਦਾ। 60,000 ਉੱਡ ਗਿਆ।
ਅੜਾ ਦੂ ਕੋਈ ਆਦੇ ਲਾਸਟ ਤੇ ਡਿਸਕਾਊਂਟ ਦੇਵਾਂਗੇ ਹੋਰ, ਗਿਫਟ ਦੇਵਾਂਗੇ ਲਾਸਟ ਤੇ।
ਨਾਲ। ਠੀਕ ਹੈ ਜੀ। ਗਿਫਟ ਵਾਲਾ ਵੀ, ਚਾਬੀ ਵਾਲਾ ਵੀ। ਤੇ ਅੱਗੇ ਹੈਗਾ ਵੀ ਸਵਰਾਜ 744।
ਇਹ ਬਾਈ ਆਪਣਾ ਵੱਡੇ ਭਾਈ ਦਾ ਟਰੈਕਟਰ ਆ।
ਓਕੇ ਜੀ।
ਠੀਕ ਹੈ, ਮੇਰੇ ਵੱਡੇ ਭਾਈ ਦਾ ਇਹ।
ਠੀਕ ਹੈ ਜੀ।
17 ਮਾਡਲ ਆ, ਸਾਰਾ ਓਰੀਜਨਲ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਸਾਰਾ ਓਰੀਜਨਲ ਆ। ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਹੈਗੇ ਜੀ 80 ਤੋਂ 85 ਪੈਸੇ।
ਠੀਕ ਹੈ ਜੀ।
744, 17 ਮਾਡਲ, ਪੰਜਾਬ ਨੰਬਰ।
ਠੀਕ ਹੈ ਜੀ।
445 ਰੇਟ ਆ, ਟਰੈਕਟਰ ਮਿਲੂਗਾ ਜੀ 4,35,000 ਦਾ।
ਠੀਕ ਹੈ ਜੀ।
ਬਾਕੀ ਮੌਕੇ ਤੇ ਹੋ ਜੂਗਾ।
ਮਾਨਤਾਨ ਹੋ ਜਾਊਗਾ, ਜਾਣ ਨਹੀਂ ਦਿੰਦਾ ਸ਼ਰਮਾ ਛੇਤੀ।
5 ਮਿੰਟ।
ਤੇ ਅੱਗੇ ਹੈਗਾ ਬਈ ਸਵਰਾਜ 735।
834।
735।
ਨਹੀਂ, 834 ਹੈ। ਸਟicker ਗਲਤ ਲੱਗਿਆ ਬੱਬੂ ਇਹਦੇ।
ਅੱਛਾ,
ਸਟicker ਗਲਤ ਲੱਗੇ ਆ ਬਾਈ, ਕਿਸੇ ਨੇ ਲਾਏ ਆ।
ਫਿਰ ਟਰੈਕਟਰ ਹੀ ਮੈਨੂੰ ਲੱਗਦਾ ਇਹ ਤਾਂ ਬਈ ਬਹੁਤ ਘੱਟ ਨੇਗੇ।
ਬਾਈ, ਹੈ ਹੀ ਨਹੀਂ ਚੁਣਵੇਂ ਜਿਹਾ, ਜਿਹਨੂੰ ਪਤਾ ਨਾ ਇਹਦਾ, ਉਸੇ ਨੂੰ ਪਤਾ ਕੀ ਚੀਜ਼ ਆ ਇਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ ਬੱਬੂ ਯਾਰ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ। ਮਾਡਲ?
2009।
2009, ਚੰਗਾ ਪਿਆ ਨਾ।
245, ਚੰਗਾ ਬਾਈ ਯਾਰ। ਇਹ ਕਹਿੰਦਾ ਜੀ ਮੈਂ ਸ਼ਰਮਾ ਜੀ ਨੂੰ ਦੇਣਾ।
ਠੀਕ ਆ ਬਾਈ। ਠੀਕ ਹੈ ਜੀ। 245 ਰੇਟ ਆ।
2,45,000 ਰੇਟ ਆ, ਇੱਕੋ ਹੀ ਰੇਟ।
ਜੈਸ ਨੂੰ 2,10,000 ਦਾ ਮਿੱਤਰੋ ਇਹ ਟਰੈਕਟਰ ਮਿਲ ਜੂਗਾ, ਚੰਗਾ ਟਰੈਕਟਰ ਹੈਗਾ।
2,10,000। 10,000।
ਠੀਕ ਹੈ, ਕੰਡੀਸ਼ਨ ਚੈੱਕ ਕਰ ਲਈ। ਅੱਗੇ ਫਾਰਮ ਟਰੈਕ ਆ ਗਿਆ ਬਾਈ, ਚੈਂਪੀਅਨ
ਠੀਕ ਹੈ ਜੀ। ਇਹ ਭਾਈ, ਇਹ ਵੀ ਆਪਣੇ ਵੱਡੇ ਭਾਈ ਦਾ ਟਰੈਕਟਰ ਆ।
F2।
ਹਾਂਜੀ, ਚੈਂਪੀਅਨ ਆ ਬਾਈ ਇਹ, 39 HP ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਟੂਰ ਚੰਗੇ ਆ ਬਾਈ, 80 90 ਪੈਸੇ ਟਾਇਰ ਹੈਗੇ ਆ। ਚਲਾ ਸਿੰਪਲ ਸਟੀਅਰਿੰਗ ਦੇ ਵਿੱਚ ਆ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ।
2018 ਮਾਡਲ।
18 ਮਾਡਲ ਆ, 370 ਡਿਮਾਂਡ ਆ।
ਠੀਕ ਹੈ ਜੀ।
ਟਰੈਕਟਰ ਮਿਲ ਜੂ। ਇਹ ਕਿੰਨੇ ਦਾ?
ਕਿੰਨੇ ਦਾ?
ਕਿੰਨੇ ਦਾ, ਕਿੰਨੇ ਦਾ ਬਾਈ? 3,30,000 ਦਾ ਟਰੈਕਟਰ ਲੈ ਜਾਓ। ਠੀਕ ਹੈ ਬੱਬੂ, 40 ਉੱਡ ਗਿਆ।
40 ਉੱਡ ਗਿਆ। ਚਲੋ ਮਿੱਤਰੋ, ਅੱਗੇ ਆ ਗਿਆ DI 35 ਦਾ ਸੋਨਾਲੀਕਾ, ਜਮੀ ਨਵਾਂ, ਜਮਾ ਕੋਕਾ, 39 HP ਚ ਮਿੱਤਰੋ, ਦੇ ਸਕਦੇ ਹੋ।
ਜਮੀ ਨਵਾਂ। ਬੱਬੂ, ਇੱਕ ਗੱਲ ਦੱਸ ਮੈਨੂੰ। ਹੈਲੋ, ਦੇਖੀ ਇੱਥੇ ਤਾਂ ਯਾਰ ਬੰਦਾ ਬਹਿੰਦਾ ਹੋਊਗਾ,
ਹਾਂਜੀ, ਮੈਨੂੰ ਤਾਂ ਲੱਗਦਾ ਹੈਗਾ।
ਬੈਠਾ ਹੋਊ ਕਿਤੇ ਇੱਥੇ?
ਆਹ ਦੇਖੋ ਬਈ ਕਿੰਨਾ ਸਾਫ਼ ਪਿਆ, ਜਿਵੇਂ ਆਪਾਂ ਕਹਿ ਲਈਏ, ਮੈਨੂੰ ਐ ਲੱਗਦਾ ਜਿਵੇਂ ਮਗਰਾਟ ਲਾ ਕੇ ਦੁਬਾਰੇ ਲਾਏ ਹੁੰਦੇ ਨੇ ਸਰਮੇ।
ਬੰਦਾ ਹੀ ਨਹੀਂ ਬੈਠਾ ਤੇ।
ਠੀਕ ਆ।
ਇੱਧਰ ਲਿਆ
ਲੈ ਵੀ ਅੱਜ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਬੱਬੂ, ਉਰੇ ਆ ਬਾਈ, ਛੋਟੇ ਵੀਰ ਉਰੇ ਆ, ਉਰੇ ਆ ਵੀਰੇ। ਬੱਬੂ, ਬ੍ਰੇਕਾਂ ਤਾਂ ਲੱਗਦੀਆਂ ਹੋਣਗੀਆਂ, ਪੈਰ ਧਰ ਕੇ ਆ।
ਬ੍ਰੇਕਾਂ ਤਾਂ ਲੱਗਦੀਆਂ ਹੋਣਗੀਆਂ, ਬ੍ਰੇਕਾਂ ਦਾ ਬ੍ਰੇਕਾਂ, ਪੈਰ ਦਾ ਨਾ ਤਾਂ ਪੈਰ ਧਰਦੀ ਹੋਊਗਾ, ਇੰਨਾ ਸਾਫ਼ ਪਿਆ ਮਿੱਤਰੋ।
ਇੰਨਾ ਨਵਾਂ ਟਰੈਕਟਰ ਆ ਵੀਰੇ, ਟਰੈਕਟਰ ਤੇ ਕਲਮ ਲੱਗੀ ਹੋਵੇ, ਕੰਪਨੀ ਚੋਂ ਬਾਹਰ ਇਹਦੀ ਸਰਵਿਸ ਵੀ ਹੋਈ ਹੋਵੇ ਜਾਂ ਛੇੜਛਾੜੀ ਹੋਈ ਹੋਵੇ ਕੋਈ ਵੀ, ਆਪਾਂ ਦੇਦਾਰ ਆ।
ਠੀਕ ਆ। ਠੀਕ ਆ। ਠੀਕ ਹੈ ਜੀ।
ਟਰੈਕਟਰ ਨੂੰ ਨਾ ਕੰਪਨੀ 'ਚ ਲੈ ਜਾਓ ਕੋਈ ਵੀ ਬੰਦਾ, ਟਰੈਕਟਰ ਐਡਾ ਸਮਾਈ 'ਚ ਰੱਖਿਆ, ਛੱਡ ਦੇ ਗੱਲਾਂ।
ਠੀਕ ਆ।
ਉਹ ਬੰਦੇ ਨੇ ਇਹ ਗੱਲ ਕਹੀ ਸੀ ਬਾਈ, ਯਕੀਨ ਮੰਨ ਨਾ ਮੰਨ, ਕਹਿੰਦਾ ਸੀਟ ਤੇ ਦੂਜਾ ਬੰਦਾ ਨਹੀਂ ਬੈਠਾ ਅੱਜ ਤਾਈਂ।
ਸਰ ਮੈਂ ਠੀਕ ਹੈ। ਇੱਕ ਗੱਲ ਹੋਰ ਆ, ਮਾਡਲ ਦੇਖ ਕੇ ਮੈਂ ਵੀ ਹੈਰਾਨ ਹੋ ਗਿਆ, ਮੈਨੂੰ ਐ ਜੀ 25 ਦੇ ਉੱਤੇ 24 ਮਾਡਲ।
25 ਮਾਡਲ ਹੀ 25 ਵਰਗਾ ਵੀਰੇ, 2022 ਮਾਡਲ ਆ,
ਠੀਕ ਆ। ਠੀਕ ਆ।
ਜਮਾ ਨਵਾਂ ਯਾਰ, ਹਰ ਪਾ ਕੇ ਲੈ ਜਾਓ ਇਹਦੇ।
2022 ਮਾਡਲ ਆ ਮਿੱਤਰੋ, ਚੈੱਕ ਕਰੋ।
ਹਾਂ,
490 ਰੇਟ ਹੈਗਾ।
ਅੜਾ ਕੇ ਦੋਨਾਂ।
60 ਦਾ।
ਕਮਲਾ ਹੋਇਆ ਯਾਰ ਤੂੰ, ਵੀਡੀਓ ਕਿਹਦੇ ਬਣਾਉਣਾ?
ਸਰਮੇ ਦੀ, ਤਲਵੰਡੀ ਵਾਲੇ ਦੀ।
ਜਾਇਜ਼ ਗੱਲ ਕਰ।
ਸਾਡੇ ਦਾ।
ਨਾ, ਜਾਇਜ਼ ਗੱਲ ਕਰ।
40 ਉੱਡ ਗਿਆ।
ਉਹ ਡੀ ਜਾਵੇ ਫਿਰ।
35 ਦਾ।
ਹਾਂ, ਟਰੈਕਟਰ ਦੇਵਾਂਗੇ ਆਪਾਂ 4 ਲੱਖ ਤੇ 30,000।
ਕਿੰਨਾ ਉੱਡ ਗਿਆ ਹੁਣ?
60,000।
60,000।
ਉੱਡ ਗਿਆ।
ਲੈ ਮਿੱਤਰੋ, 60,000 ਰੁਪਿਆ ਇਹ ਚੋਂ ਉੱਡ ਗਿਆ ਮਿੱਤਰੋ। ਕੋਕਾ ਪੀਸ, ਜੇ ਨਵਾਂ ਟਰੈਕਟਰ ਲੈਣ ਜਾ ਰਹੇ ਹੋ, ਸਿਰਫ ਇਹ ਤੇ ਟਰਾਈ ਇੱਕ ਵਾਰੀ ਮਾਰ ਦਿਓ।
ਬਿਲਕੁਲ।
ਸਹੀ ਗੱਲ ਹੈ ਨਾ?
ਯਾਰ ਜਮੀ ਨਵਾਂ ਬਾਈ ਯਾਰ, ਰੁਪਈਆ ਕਹਿੰਦੇ ਜਿਹਨੂੰ।
ਠੀਕ ਆ। ਠੀਕ ਆ ਜੀ। ਅੱਗੇ ਇਹ
ਆ ਜਾਓ ਮਿੱਤਰੋ, ਆ ਲੈ ਜਾਓ ਬਾਈ, 10 ਮਾਡਲ ਦੇ ਰੇਟ ਦੇ ਵਿੱਚ 14 ਮਾਡਲ।
XM, ਇਹ ਸਾਈਡ ਗੇਅਰ ਵਾਲਾ ਆ ਗਿਆ ਸਰ ਮੈਂ?
Side gear XM।
XM। ਇੱਕ ਗੱਲ ਹੋਰ ਆ ਨਾ, ਇਹਦੇ ਵਿੱਚ ਕਹਿੰਦੇ 3 ਸਪੀਡ ਕਰਨਾ ਵੀ ਸੌਖਾ ਨਾ ਇਹ ਟਰੈਕਟਰ।
ਬਿਲਕੁਲ।
ਸਹੀ ਗੱਲ ਆ ਨਾ? ਉਹ 3 ਸਪੀਡ ਵਾਲਾ ਗੇਅਰ ਹੀ ਆਉਂਦਾ ਇਹਦੇ। ਸਟਿੱਕਰ ਨਾਲ ਦੀ ਨੇ ਬਾਈ?
ਸਾਰਾ ਟਰੈਕਟਰ ਓਰੀਜਨਲ ਆ, ਬੈਂਪਰ ਛੱਡ ਕੇ।
ਠੀਕ ਆ। ਲੈ ਮਿੱਤਰੋ, ਚੈੱਕ ਕਰੋ, ਟਾਇਰ ਵੀ ਚੰਗੇ ਪਏ ਨੇ ਨਾ ਇਹਦੇ।
ਬਾਈ 85 ਪੈਸੇ ਟਾਇਰ ਆ BKT ਦੇ।
ਠੀਕ ਆ। ਓਕੇ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ।
ਹੁਣ ਚਾਰ ਲਾਲ ਦਾ ਕੀ ਚਾਲ ਲਾਏਂਗਾ ਲਾ।
2014 ਮਾਡਲ ਆ, 4 ਲੱਖ 10,000, 10,000 ਹੀ ਆ।
ਕੋਈ ਦੇ ਕੇ ਦਿਖਾਵੇ ਯਾਰ ਜਿੰਨੇ ਦਾ ਮੈਂ ਦੇਊਂਗਾ ਇਹ ਹੁਣ।
ਠੀਕ ਆ।
ਕਿੰਨੇ ਦਾ ਬੋਲ?
80 ਦਾ।
ਕਮਲਾ ਹੋ ਗਿਆ ਤੂੰ। ਚਾਹ ਚੱਕ ਲੈ, ਪੀ ਲੈ ਭਰਾਵਾ, ਚਾਹ ਪੀ ਲੈ।
380 ਦਾ ਗਿਆ ਮੈਂ। ਪੀ ਲੈਣੇ ਦਾ।
ਕੱਪੜੇ ਨਹੀਂ ਲਾਉਣੇ ਇਹਨਾਂ ਦੇ ਭਰਾਵਾਂ ਦੇ।
ਦੱਸ ਫਿਰ, ਜੈਸ ਨੂੰ ਵਾਲਾ ਦੱਸ ਦੇ।
ਯੈਸ ਨੋ ਯਾਰ, ਉਹ ਸੜਕ ਤੇ ਵਗ ਜਾ, ਕਿੰਨੀ ਚੱਲੀ ਜਾਂਦੀ ਹੈ ਮਸ਼ੀਨਰੀ।
ਸਹੀ ਗੱਲ ਆ।
ਤੂੰ ਕਹੇ ਮੈਂ ਮਰੂੰਗਾ, ਜਮਾ ਨਹੀਂ ਮਰ ਸਕਦਾ ਤੂੰ।
ਜਦੋਂ ਆਉਣੀ ਵੀ ਆਪੀ ਆ ਜੀ।
ਅਸੀਂ ਨਹੀਂ ਮੰਗਦੇ ਮੂੰਹੋਂ ਕਿ ਆਹ ਹੋ ਗਿਆ ਜੀ, ਐ ਹੋ ਗਿਆ ਜੀ। ਮੂੰਹੋਂ ਮੰਗੀ ਮੌਤ ਨਹੀਂ ਮਿਲਦੀ, ਰੇਟ ਕਿੱਥੋਂ ਮਿਲ ਜੂਗਾ? ਟਰੈਕਟਰ ਦੇ ਦਾਂਗੇ ਜੀ ਆਪਾਂ 370 ਦਾ ਦੇ ਦਈਏ ਕਿ ਹੋਰ ਘਟਾ ਦਈਏ?
ਹੋਰ ਘੱਟ ਕਰ ਦੇ।
3,65,000 ਦਾ।
3,65,000।
65,000।
ਸਵਰਾਜ 855 XM 3 speed ਵਾਲਾ, 14 model, power steering,
14 model, 14 model, power steering, 3,60,000 ਦਾ।
3,60,000 ਦਾ 50 ਇਹ ਝੋੜ ਗਿਆ ਮਿੱਤਰੋ।
ਮੰਨ ਗਿਆ? ਦੇ ਕੇ ਦਿਖਾਓ ਕਿਹੜਾ ਦਿੰਦਾ।
ਸਹੀ ਗੱਲ ਆ ਬਈ। ਠੀਕ ਹੈ ਜੀ। ਹੋਰ ਕਿ ਬਈ ਟਰੈਕਟਰ?
ਸਾਰੇ ਆਪਣੀ ਆ।
ਤੇ ਅਗਲਾ ਇਹ ਦਿਖਾਉਣਾ ਕਿ ਮਿੱਤਰੋ MM 39 ਸੋਨਾਲੀਕਾ।
ਬਿਰਦੇ ਭਾਈ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
22 ਮਾਡਲ ਆ, ਫੁੱਲ ਲੋਨ ਹੋ ਜੂਗਾ।
ਠੀਕ ਹੈ ਜੀ।
ਇਹ ਤੇ ਵੀ ਫੁੱਲ ਹੋ ਜੂ, 35 ਤੇ ਵੀ ਹੋ ਜੂਗਾ ਫੁੱਲ।
ਠੀਕ ਹੈ ਜੀ।
ਆਧਾਰ ਕਾਰਡ, ਪੈਨ ਕਾਰਡ ਲਿਆਓ, ਟਰੈਕਟਰ ਲੈ ਜਾਓ।
ਠੀਕ ਹੈ ਜੀ। ਲੈ ਮਿੱਤਰੋ, ਅੱਜ ਕਹਿ ਸਕਦੇ ਆ ਅਧਾਰ ਕਾਰਡ ਲਿਆਓ, ਸਰਮੇ ਤੋਂ ਟਰੈਕਟਰ ਲੈ ਜਾਓ।
ਲੈ ਜਾਓ। ਆ 35 ਤੇ ਵੀ ਇਹੀ ਆ ਕੰਮ, ਤੇ ਵੀ ਇਹੀ ਆ, ਤੇ ਫਾਰਮ 60 19 ਮਾਡਲ ਤੇ ਵੀ ਇਹੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਮਾਡਲ ਤੇ ਰੇਟ ਇਹਦਾ?
22 ਮਾਡਲ ਆ, 455 ਰੇਟ ਆ।
ਠੀਕ ਹੈ ਜੀ। ਦੇਣਾ ਇੱਕੋ ਰੇਟ।
ਇੱਕੋ ਹੀ ਰੇਟ 4,35,000 ਦਾ।
ਲੈ ਮਿੱਤਰੋ, 4 ਲੱਖ 40 ਦਾ ਲੋਨ ਹੋਊਗਾ।
40 ਦਾ ਲੋਨ ਹੋਊਗਾ। ਹਾਂ,
ਮਤਲਬ ਕਹਿ ਸਕਦੇ ਬਈ ਅਧਾਰ ਕਾਰਡ ਲਿਆਓ ਤੇ ਸਰਮੇ ਤੋਂ 5000 ਲੈ ਜਾਓ।
ਨਾਲ ਲੈ ਜਾਓ।
ਠੀਕ ਆ ਬਾਈ ਜੀ। ਤੇ ਹੋਰ ਵੀ ਟਰੈਕਟਰ ਹੈਗੇ ਸਰਮੇ?
ਆਹ ਦੇ ਖੜੇ ਝੋਟੇ ਆਪਣੇ ਯਾਰ, ਐ ਆ ਜਾ ਕਰਾਂ।
ਠੀਕ ਹੈ ਜੀ। ਲੈ ਮਿੱਤਰੋ, ਅੱਗੇ ਇਹ ਦਿਖਾਉਣਾ ਕਿ ਤੁਹਾਨੂੰ 855 ਦਿਖਾਉਣੇ ਆ ਬਾਈ। ਇਹ ਮਾਡਲ ਕਿੰਨਾ ਹਰਮੇ?
20 ਮਾਡਲ।
ਠੀਕ ਹੈ ਜੀ। ਲੈ ਮਿੱਤਰੋ, 2020 ਮਾਡਲ ਆ, ਟਾਇਰ ਚੰਗੇ ਪੈਣਗੇ, ਚੌਕੜਾ ਕੰਡੀਸ਼ਨ ਦਾ 5 ਸਟਾਰ ਦੇ ਵਿੱਚ ਹੈਗਾ। 20 ਮਾਡਲ ਆ, ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ, ਟੰਕੀ ਵਾਲਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ,
ਘੰਟੇ ਚੱਲਿਆ ਸਰਮੇ?
16 ਦੇ ਟਾਇਰਾਂ ਵਾਲਾ।
16 ਦੇ ਟਾਇਰ ਵਾਲਾ।
ਹਾਂਜੀ।
ਰੇਟ?
ਰੇਟ 6,05,000।
6 6 ਲੱਖ 5000। ਦੇਖਦੇ ਆ।
ਬੋਲ ਕਿੰਨੇ ਦਾ?
570 ਦਾ।
ਦੇ ਦਾਂਗੇ ਯਾਰ, ਤੂੰ ਕਹਤਾ ਦੇ ਦਾਂਗੇ, ਕਹਿਤਾ ਘੱਟ ਤੂੰ, ਪਰ ਦੇਵਾਂਗੇ।
ਦੇ ਦਾਂਗੇ। 570 ਦੇਵਾਂਗੇ ਬਾਈ ਕਹਿੰਦਾ।
570 ਦਾ ਲੈ ਜਿਓ ਬਾਈ।
ਠੀਕ ਹੈ ਜੀ। ਅੱਗੇ ਹੈਗਾ ਫਾਰਮ ਟਰੈਕ 60 6
ਇਹਦਾ ਵੇਲਾ ਸਾਂਭ ਲਓ ਜਿਹਦੋਂ ਸਾਂਭਦਾ।
ਆਹ ਮੌਕਾ ਸਾਂਭ ਲਿਓ।
ਸਾਂਭ ਲਓ।
ਠੀਕ ਆ। ਲੈ ਠੀਕ ਆ।
ਜਿੰਨੇ ਲਿਖਿਆ ਇੰਨੇ ਇੰਨੇ ਦੇ ਵਿਕਦੇ ਆ। ਹਾਂ।
GST ਘਟ ਗਈ?
ਘਟ ਗਈ।
ਘਟ ਗਈ।
ਘਟ ਗਈ।
ਰੇਟ ਵੀ ਘਟ ਗਏ।
ਹੂੰ।
ਠੀਕ ਆ। ਚੌਕੜਾ ਟਾਇਰਾਂ ਦਾ ਜਮਾ ਨਵਾਂ ਗਾ, 19 ਮਾਡਲ ਆ ਮਿੱਤਰੋ, ਪਾਵਰ ਸਟੀਅਰਿੰਗ ਆ, ਹਰਿਆਣਾ ਨੰਬਰ ਹੈਗਾ।
ਟਾਇਰ ਪਾ ਕੇ ਘੰਟਾ ਵੀ ਨਹੀਂ ਚੱਲਿਆ ਟਰੈਕਟਰ।
ਸਹੀ ਗੱਲ ਆ ਬਈ, ਹਜੇ ਤੱਕ ਤੁਸੀਂ ਦੇਖ ਸਕਦੇ ਹੋ ਗੁੱਡੀਆਂ ਤੇ ਉਮੀ ਅਜੇ ਬਾਈ ਡੁੰਮਣੀਆਂ ਜਿਹੀਆਂ ਪਈਆਂ ਨੇਗੀਆਂ, ਚੈੱਕ ਕਰ ਸਕਦੇ ਹੋ। ਰੇਟ ਸਰਮੇ ਦਾ?
ਤੂੰ ਦੱਸ।
5,80,000।
ਬੋਲ ਕੀ ਕਹਿਣਾ?
540।
ਕਮਲਾ ਹੋਇਆ ਤੇ ਜੀ ਗੱਲ ਕਰਦੇ।
30।
ਹੈ?
30।
ਆਹੋ, 5.25 ਲੱਖ ਦਾ ਦੇ ਦਾਂਗੇ।
5.25 ਲੱਖ।
ਹਾਂ ਜਾਂ ਨਾ, ਇਦੂ ਰੁਪਿਆ ਨਹੀਂ ਕੱਢਦਾ ਮੈਂ।
ਯੈਸ ਔਰ ਨੋ?
ਯੈਸ ਨੋ।
ਜਿਹੜੀਆਂ ਆਫਰਾਂ ਨੇ ਸਾਰੇ ਵਾਸਤੇ ਨੇ।
ਉਹ ਦੇਊਂਗਾ ਮੈਂ ਐਂਡ ਤੇ।
ਠੀਕ। ਅੱਗੇ ਹੈਗਾ EPI ਵਾਲਾ ਬਾਈ 60 ਫਾਰਮ ਟਰੈਕ ਝੋਟੇ ਗੇਅਰ ਚ।
F31 ਆ ਇਹ।
F31 8 EPI ਵਾਲਾ ਝੋਟੇ ਗੇਅਰ।
ਹੁਣ ਨਾ ਕਹਿ ਦਿਓ ਕਿ ਰੇਟ ਘਟ ਗਏ।
ਹਾਂ ਜੀ। ਠੀਕ ਆ।
F31 ਦਾ ਨਹੀਂ ਘਟਿਆ, F41 ਦਾ ਘਟਿਆ।
ਠੀਕ ਆ।
ਹਾਂ। ਇਹ ਫੁੱਲ 55 HP ਆ, ਉਹ 55 HP category ਆ।
ਇਹਦਾ ਨਹੀਂ ਘਟਿਆ। ਠੀਕ ਆ। ਪਾਵਰ ਮੈਕਸ ਚ ਆ ਗਿਆ। ਮਾਡਲ ਇਹ ਸਰਮੇ ਬਾਈ?
ਬਾਈ।
ਬਾਈ, ਤੂੰ ਵੀ ਮੇਰਾ ਬਾਈ, ਮੈਂ ਤੇਰਾ ਬਾਈ।
ਹਾਂ, ਉਹ ਇਹ।
ਠੀਕ ਆ। ਰੇਟ?
7.15 ਡਿਮਾਂਡ।
7 ਤੋਂ ਥੱਲੇ ਆ ਜਾ।
ਇਹ ਨਾ ਕਹਿੰਦੇ 7.5 ਦਾ ਨਵਾਂ।
ਨਾ ਨਾ।
ਬੋਲ ਕਿੰਨੇ ਦਾ?
ਦੱਸ।
ਇੱਕੋ ਹੀ।
ਜੱਸ ਨੂੰ।
5,60,000 ਦਾ ਆ, 6,60,000 ਦਾ।
5 6 ਲੱਖ 60,000 ਦਾ।
60, 6,60,000।
40। ਠੀਕ ਹੈ।
ਹਾਂਜੀ, 55।
55 ਉੱਡ ਗਿਆ। ਠੀਕ ਆ ਬਈ। ਆਫਰ
ਲੈ ਵੀ ਬੱਬੂ ਸਿਆਂ। ਮਿੱਤਰੋ, ਡੰਡਾ ਨਾ ਪਸੰਦ ਆਇਆ,
ਨਾਲ
ਡੰਡਾ ਨਾ ਪਸੰਦ ਆਇਆ,
ਵਾਪਸ ਬਦਲ ਕੇ।
ਚੇਂਜ। ਫੱਟੀ ਨਾ ਪਸੰਦ ਆਈ, ਬੈਟਰੀ ਨਾ ਪਸੰਦ ਆਈ, ਇੰਜਨ ਦਾ ਤੇਲ ਪਸੰਦ ਨਾ ਆਇਆ, ਜਿਹੜੀ ਮਰਜ਼ੀ ਕੰਪਨੀ ਦਾ, ਛਤਰੀ ਨਾ ਪਸੰਦ ਆਈ, ਚਾਬੀ ਨਾਲ 1500 ਰੁਪਿਆ।
ਚੇਂਜ। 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 ਛਤਰੀ ਨਾ ਪਸੰਦ ਆਈ, ਠੀਕ ਆ। ਚੇਂਜ। ਠੀਕ ਆ।
ਚਾਬੀ ਨਾਲ ਹੋਰ ਕੀ ਦੇਗੇ?
ਛੋਟਾ ਟਰੈਕਟਰ।
ਡੰਮੀ ਟਰੈਕਟਰ। ਠੀਕ ਹੈ ਜੀ ਗੱਲ। ਜੇ ਟਰੈਕਟਰ ਨਾ ਪਸੰਦ ਆਇਆ, ਟਰੈਕਟਰ ਨਾ ਪਸੰਦ ਆਇਆ, ਟਰੈਕਟਰ ਚੇਂਜ।
ਵਾਪਸ।
ਲਓ ਜੀ, ਆਹ ਤੁਹਾਨੂੰ ਕਿਹਾ ਜੋ ਪੱਥਰ ਤੇ ਲਕੀਰ ਹੈ।
ਠੀਕ ਹੈ। ਠੀਕ ਆ। ਮੌਕਾ ਸਾਂਭ ਲਿਓ।
ਬਸ ਸਕਰੀਨਸ਼ਾਟ ਲਿਓ, ਬੱਬੂ ਨੂੰ 2000 ਰੁਪਿਆ।
ਧੰਨਵਾਦ।
ਠੀਕ ਹੈ ਗੱਲ। ਚਾਬੀ ਨਾਲ ਤਾਂ ਦੇਤਾ ਸਾਰਾ ਕੁਝ ਦੇਵਾਂਗੇ ਵੀ।
ਠੀਕ ਹੈ।
ਵਰਤ ਕੇ ਦੇਖਿਓ, ਫੇਰ ਪਤਾ ਲੱਗੂਗਾ।
ਠੀਕ ਹੈ ਜੀ।
ਬਿਨਾਂ ਵਰਤੇ ਤੋਂ ਕਮੈਂਟ ਨਾ ਕਰਿਓ।
ਠੀਕ ਹੈ ਜੀ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਫੋਲੋ ਕਰ ਦਿਓ। ਤੇ ਮੈਂ ਫੇਸਬੁੱਕ ਤੇ ਆਪਦਾ ਚੈਨਲ ਬਣਾ ਲਿਆ, ਭੋਲੇ ਦੀ ਹੱਟੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਚੈਨਲ ਬਣਾ ਲਿਆ ਜੀ ਫੇਸਬੁੱਕ ਤੇ, ਭੋਲੇ ਦੀ ਹੱਟੀ।
ਭੋਲੇ ਦੀ ਹੱਟੀ, ਸ਼ਰਮਾ ਚੱਕੂ ਹੁਣ ਬੱਟੀ।
ਫੱਟੇ ਚੱਕ ਦਾਂਗੇ। ਜੋ ਵੀ ਸਭ ਤੋਂ ਪਹਿਲਾਂ ਟਰੈਕਟਰ ਦੇਖਣਾ ਨਾ ਕੀ ਆ ਗਿਆ ਸ਼ਰਮੇ ਕੋਲੇ ਨਵਾਂ, ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ।
ਠੀਕ ਹੈ। ਠੀਕ।
ਫੇਸਬੁੱਕ ਤੇ ਹੀ ਪਾਇਆ ਹਜੇ ਤੇ YouTube ਤੇ ਪਾਵਾਂਗੇ ਇਹਦੇ ਹੌਲੀ ਹੌਲੀ।
ਠੀਕ।
ਇਹ ਹਿਸਾਬ ਜਿਹਾ ਆਇਆ ਨਹੀਂ ਹਜੇ, ਝੂਠ ਨਹੀਂ ਮਾਰਦੇ।
ਓਕੇ ਬਾਈ। ਠੀਕ ਹੈ ਜੀ।
ਤੇ ਮੇਰਾ ਮੋਬਾਈਲ ਨੰਬਰ 94788 45145, ਦੂਜਾ ਨੰਬਰ ਹੈ 88729 45145। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਓ ਫੋਲੋ। ਇਹ ਲੱਤੀ ਲਾਣਾ ਧੂਰੀ ਤੂੰ।
ਪੂਰੀ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।